ਆ ਮਾੜੀ ਹੁੰਦੀ ਕਿਸੇ ਦੀ ਵੀ ਹਾਂ ਨਾ ਪਵੇ, ਬੰਦਾ ਥਾਣੇ ਤੇ ਕਚਹਿਰੀਆਂ ਦੇ ਨਾ ਪਵੇ। ਅੱਠ ਠੋਰੀ ਕੰਮ ਤਾਂ ਮਲੰਗ ਬੰਦੇ ਦੇ, ਵਿਗੜੇ ਛਲਾਰੂ ਹੁੰਦੇ ਯਾਰ। ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗੀ। ਪਿੱਛੇ ਜੇ ਇੱਕ ਨਿਊਜ਼ ਚੱਲੀ ਹੈ, ਪਰ ਮੈਨੂੰ ਸਾਰਿਆਂ ਨੇ ਕਿਹਾ ਕਿ ਰੋਜ਼ੀ ਇਹਦੇ ਤੇ ਬੋਲ, ਤੈਨੂੰ ਬੋਲਣਾ ਚਾਹੀਦਾ ਹੈ। ਕੋਈ ਲੜਕੀ ਹੈ ਜਿਹਦਾ ਨਾਮ ਵੀ ਅਮਨ ਰੋਜ਼ੀ ਹੈ। ਭਾਜੀ, ਮੈਂ ਤਾਂ ਹੱਸਦੀ ਸੀ, ਮੈਂ ਤਾਂ ਅੱਜ ਤੱਕ ਇਹੀ ਸਮਝਦੀ ਸੀ ਕਿ ਕੱਲਾ ਅਮਨ ਰੋਜ਼ੀ ਮੇਰਾ ਹੀ ਨਾਮ ਹੈ, ਕੋਈ ਹੈ ਨਹੀਂ ਇਹਦੇ ਨਾਲ ਦੀ, ਪਰ ਭਾਜੀ ਹੋਣਾਂ ਨੂੰ ਪਤਾ ਹੋਣਾ ਹੈ। ਕੋਈ ਲੜਕੀ ਅਮਨ ਰੋਜ਼ੀ, ਜਿਹਦੇ ਫਾਦਰ ਸਾਹਿਬ, ਜਿਹਦੇ ਪਿਤਾ ਜੀ ਕੁਝ ਨਸ਼ੇ ਨੁਸ਼ੇ ਦੇ ਵਿੱਚ ਫੜੇ ਗਏ ਹੈ, ਲੇਕਿਨ ਕਿਸੇ ਨੇ ਨਿਊਜ਼ ਲਾਈ ਹੈ ਬਹੁਤ ਵੱਡੀ ਹੈਡਲਾਈਨ ਕਰਕੇ, ਲੇਕਿਨ ਕੁਝ ਬਹੁਤ ਲੋਕਾਂ ਦੇ ਕਾਲਸ ਮੈਨੂੰ ਆ ਰਹੇ ਹੈ, ਮੇਰੇ ਭਰਾ ਨੂੰ ਆ ਰਹੇ ਹੈ, ਮੀਡੀਆ ਦੀਆਂ ਕਾਲਾਂ ਮੈਨੂੰ ਆ ਰਹੀਆਂ ਕਿ ਮੈਡਮ ਇਹ ਤੁਸੀਂ ਹੋ। ਮੈਂ ਇੱਥੇ ਸਾਰਿਆਂ ਨੂੰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਜੀ, ਮੇਰਾ ਕੋਈ ਸਬੰਧ ਨਹੀਂ ਹੈ ਇਸ ਚੀਜ਼ ਦੇ ਨਾਲ। ਪਰ ਹਾਂ, ਕਮੈਂਟ ਬੈਡ ਕਰ ਰਹੇ ਹੈ, ਉਹ ਮੇਰੇ ਫਾਦਰ ਸਾਹਿਬ ਨੂੰ ਸਮਝ ਕੇ ਕਰ ਰਹੇ ਆ, ਪਰ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੈਂ ਹਰ ਇੱਕ ਗੱਲ ਬਰਦਾਸ਼ਤ ਕਰ ਸਕਦੀ ਹਾਂ। ਮੇਰੇ ਫਾਦਰ ਸਾਹਿਬ ਨੂੰ ਇਸ ਦੁਨੀਆ ਤੋਂ ਗਿਆ ਨੂੰ ਤਿੰਨ ਸਾਲ ਹੋ ਗਏ, ਲੇਕਿਨ ਪਲੀਜ਼ ਕਿਰਪਾ ਕਰਕੇ ਉਹਨਾਂ ਤੇ ਕੋਈ ਇਹੋ ਜਿਹਾ ਕਮੈਂਟ ਨਾ ਕਰੋ। ਮੈਂ ਅੱਜ ਇੱਥੇ ਕਹਿ ਦੇਣਾ ਚਾਹੁੰਦੀ ਹਾਂ ਕਿ ਮੇਰਾ ਇਸ ਚੀਜ਼ ਨਾਲ ਕੋਈ ਸਬੰਧ ਨਹੀਂ, ਉਹ ਅਮਨ ਰੋਜ਼ੀ ਕੋਈ ਹੋਰ ਹੈ। ਸੋ ਅੱਗੇ ਤਾਂ ਬੜੀਆਂ ਲਿਖ ਕੇ ਪਾਉਂਦੇ ਹੁੰਦੇ, ਅੱਜ ਮੈਂ ਤੁਹਾਨੂੰ ਕਹਿੰਦੀ ਹਾਂ ਭਰਾਵੋ, ਆਹ ਜ਼ਰੂਰ ਪਾ ਦਿਓ ਮੇਰੀ ਲਿਖ ਕੇ, ਕਿਉਂਕਿ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਬੋਲ ਦੇ, ਆਪਣੀ ਇਹ ਸਟੇਟਮੈਂਟ ਦੇ ਦੇ, ਪਰ ਮੈਂ ਜ਼ਰੂਰੀ ਨਹੀਂ ਸਮਝ ਰਹੀ ਸੀ, ਲੇਕਿਨ ਅੱਜ ਮੈਨੂੰ ਲੱਗਿਆ ਕਿ ਮੈਨੂੰ ਕਹਿ ਦੇਣਾ ਚਾਹੀਦਾ ਇਹ, ਕਿਉਂਕਿ ਮੈਂ ਆਪਣੀ ਫੈਮਿਲੀ ਬਾਰੇ ਕੁਝ ਸੁਣ ਨਹੀਂ ਸਕਦੀ। ਮੇਰੇ ਫਾਦਰ ਸਾਹਿਬ ਇੱਕ ਨੇਕ ਇਨਸਾਨ ਸੀ ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹੋਏ ਹੈ। ਸੋ ਕੋਈ ਕੁੜੀ ਹੋਰ ਹੈ, ਮੇਰਾ ਇਸ ਚੀਜ਼ ਨਾਲ ਕੋਈ ਸਬੰਧ ਨਹੀਂ ਹੈ। ਆ ਮਾੜੀ ਹੁੰਦੀ ਕਿਸੇ ਦੀ ਵੀ ਹਾਂ ਨਾ ਪਵੇ, ਬੰਦਾ ਥਾਣੇ ਤੇ ਕਚਹਿਰੀਆਂ ਦੇ ਰਾਹ ਨਾ ਪਵੇ।